ਦੋਸਤੋ, Badala ਗ੍ਰੀਨ ਹਾਊਸ ਤੇ ਤੁਹਾਡਾ ਸਵਾਗਤ ਹੈ। ਕੱਲ੍ਹ ਆਪਾਂ ਨਵੀਂ ਪਨੀਰੀ ਲਿਆਂਦੀ ਆ ਮੁਖ਼ਤਲਿਫ ਫੁੱਲਾਂ ਦੀ, ਤੇ ਉਹਦੇ ਵਾਸਤੇ ਪੋਟਿੰਗ ਮਿਕਸ ਜਿਹੜਾ ਹੈਗਾ ਤਿਆਰ ਕਰ ਰਹੇ ਆ। ਪਨੀਰੀ ਦੇ ਵਿੱਚ ਤੁਹਾਨੂੰ ਪਹਿਲਾਂ ਦੱਸਿਆ ਪ੍ਰੀਮੂਲਾ, ਇਹਨੂੰ ਪ੍ਰਿਮਰੋਜ਼ ਵੀ ਕਹਿੰਦੇ ਆ, ਰੈਨਕੁਲਸ ਆ, ਪ੍ਰੀਮੂਲਾ ਆ, ਰੈਨਕੁਲਸ ਆ, ਪੈਂਜ਼ੀ ਆ, ਪਟੂਨੀਆ, ਇੱਕ ਅੱਧਾ ਪਲਾਂਟ ਉੱਥੇ ਹੋਰ ਪਿਆ ਹੋਣਾ ਜਿਹੜਾ। ਤੇ ਇਹਦੀ ਆਪਾਂ ਇੱਕ ਮਿੰਟ, ਇਹਦੇ ਤੇ ਆਪਾਂ ਇੱਕ ਮਿੰਟ, ਆਹ ਚੱਕੋ ਪਹਿਲਾਂ, ਆਹ ਖੋਲੋ ਉਹਦਾ, ਇਹਦੇ ਵਿੱਚ ਬਾਕਸ ਬਿਨਾਂ ਐਂਟੀ ਫੰਗਸ, ਇਹਨੂੰ ਬਾਅਦ ਚ ਪਾਉਂਦੇ ਆ। ਆਹ ਪਹਿਲਾਂ ਆਹ ਪਾਏ, ਆਹ ਖੋਲ੍ਹ ਪਿਆ ਇੱਧਰ ਹੀ। ਆਹ ਜਿਹੜਾ ਤੁਸੀਂ ਦੇਖ ਰਹੇ ਹੋ ਇੱਧਰ, ਇਹ ਐਂਟੀ ਫੰਗੀਸਾਈਡ ਤੇ ਜਿਹੜਾ ਜੜ੍ਹਾਂ ਨੂੰ ਆਪਣੇ ਗਰੋ ਕਰਨ ਵਾਸਤੇ ਸਪੋਰਟ ਕਰਦਾ। ਕੈਂਚੀ ਚੱਕ ਲੈ ਇੱਥੋਂ, ਕੈਂਚੀ ਹੈਗੀ ਹੋਰ? ਕੈਂਚੀ ਉੱਧਰ ਹੀ ਹੋਣੀ ਆ, ਹੋਰ ਕੋਈ ਚੀਜ਼ ਚੱਕ ਲੈ। ਇੱਦਾਂ ਖੁੱਲ੍ਹ ਜਾਣਾ। ਹੈਂ, ਹੈ ਨਹੀਂ ਕੋਈ ਟੂਲ ਇੱਥੇ? ਟੂਲ ਸਾਰੇ ਉੱਧਰ ਹੀ ਆ, ਲੈ ਜਾਂਦੇ, ਮੁੜ ਕੇ ਲਿਆ ਨਹੀਂ ਹੁੰਦੇ। ਕਟਰ ਵੀ ਹੈ ਨਹੀਂ ਗਾ। ਚਲੋ ਕੋਈ ਗੱਲ ਨਹੀਂ, ਉੱਧਰ ਨੂੰ ਦੇਖ ਲਿਆ ਮੈਂ ਬਾਕੀ ਕਰਦਾ। ਇਹ ਆ ਜਿਹੜਾ ਐਂਟੀ ਫੰਗੀਸਾਈਡ, ਬਹੁਤ ਸਪੈਸ਼ਲ ਐਂਟੀ ਫੰਗੀਸਾਈਡ ਮੈਂ ਜਿਹੜਾ ਪਰਚੇਜ਼ ਕੀਤਾ ਮਾਰਕੀਟ ਤੋਂ, ਇਹਦਾ ਜੜ੍ਹਾਂ ਨੂੰ ਵੀ ਗਰੋਥ ਕਰਦਾ ਤੇ ਮਿੱਟੀ ਦੇ ਵਿੱਚ ਜਿਹੜਾ ਕੋਈ ਹੁੰਦਾ ਆ, ਫੰਗਸ ਹੁੰਦੀ ਆ, ਉਹਨੂੰ ਵੀ, ਉਹਦੀ ਵੀ ਜੜ੍ਹ ਵੱਢ ਦਿੰਦਾ ਇਹ। ਉਹ ਤੋਂ ਇਲਾਵਾ ਆਹ ਵਰਮੀ ਕੰਪੋਸਟ ਆ, ਇਹਦੇ ਵਿੱਚ NPK ਦੀ ਵੀ ਥੋੜ੍ਹੀ ਮਾਤਰਾ ਰੱਖਣੀ ਆ ਤੇ ਹਿਊਮਿਕ ਐਸਿਡ, ਥੋੜ੍ਹਾ ਹਿਊਮਿਕ ਐਸਿਡ ਵੀ ਵਿੱਚ ਇਹਦੇ ਐਡ ਕਰਨਾ ਆ। ਕਟਰ ਇੱਥੇ ਕਿਤੇ ਹੋਣਾ ਯਾਰ, ਅੰਦਰੋਂ ਕੈਂਚੀ ਲੈ ਆ। ਹਾਂ ਲੈ ਆ ਵੀ ਲੈ ਆ, ਚੱਲ ਕੱਟਣੀ ਉਸ ਹਿਸਾਬ ਨਾਲ ਜਿਹੜੀ। ਤੇ ਹਿਊਮਿਕ ਐਸਿਡ ਹੋ ਗਿਆ, NPK ਹੋ ਗਿਆ, ਨਾਈਟ ਤੇ ਉੱਥੇ DAP ਥੋੜ੍ਹੀ ਜਿਹੀ ਉਹ ਪਿਆ ਪੈਕਟ। ਇਹਦੇ ਵਿੱਚ ਪਹਿਲਾਂ ਵੀ ਆਪਾਂ ਵਰਮੀ ਕੰਪੋਸਟ ਮਿਕਸ ਕੀਤੀ ਹੋਈ ਆ ਤੇ ਥੋੜ੍ਹਾ ਜਿਹਾ ਹੋਰ ਵਰਮੀ ਕੰਪੋਸਟ ਇਹਦੇ ਵਿੱਚ ਮਿਕਸ ਕਰਤਾ। ਇਹਨੂੰ ਅੱਧਾ ਪਾਉਣਾ ਆ, ਜ਼ਿਆਦਾ ਹੋ ਜਾਣਾ ਇਹ।
ਇਹਦੇ ਖਿਲਾਰਨਾ ਇੱਦਾਂ, ਇਹਦੇ ਉੱਪਰ ਉੱਪਰ ਖਿਲਾਰ, ਹਾਂ, ਥੋੜ੍ਹਾ ਪਾਇਆ, ਹਾਂ। ਬਾਅਦ ਵਿੱਚ ਫਿਰ ਵੀ ਪਾਉਣਾ ਪੈਣਾ। ਤੇ ਇਹ ਤੋਂ ਇਲਾਵਾ ਆਹ NPK ਵੀ ਪਾ ਤੇ। ਉੱਥੇ ਡਾਇਆ ਪਿਆ ਡੀ, ਉੱਥੇ ਪੈਕਟ ਦੇ ਵਿੱਚ ਨਾ ਥੋੜ੍ਹੀ ਮਾਤਰਾ ਇਹਦੇ ਵਿੱਚ NPK ਦੀ, ਤੇ ਉਹ ਤੋਂ ਬਾਅਦ NPK ਦਾ ਪੋਟਾਸ਼ ਵਗੈਰਾ ਦਾ ਇਹਦੇ ਵਿੱਚ ਹੀ ਹੁੰਦੀ ਆ। ਐਂਟੀ ਫੰਗੀਸਾਈਡ ਹੋ ਗਿਆ, ਵਰਮੀ ਕੰਪੋਸਟ ਹੋ ਗਿਆ, ਤੇ ਮਿੱਟੀ ਦੇ ਵਿੱਚ ਆਪਾਂ ਪਹਿਲਾਂ ਜਿਹੜੀ ਦੇਸੀ ਖਾਦ, ਕਾਊ ਡੰਗ ਜਿਹਨੂੰ ਕਹਿੰਦੇ, ਉਹ ਪਹਿਲਾਂ ਮਿਕਸ ਕੀਤੀ ਹੋਈ ਆ। ਤੇ ਇਹ ਤੋਂ ਬਾਅਦ ਆਪਾਂ ਐਪਸਮ ਸਾਲਟ ਉਹ ਕਰਨਾ ਐਡ ਥੋੜ੍ਹਾ ਜਿਹਾ। ਤੇ ਹਿਊਮਿਕ ਐਸਿਡ ਜਿਹੜਾ ਹੈਗਾ ਉਹ ਆਪਾਂ ਪਲਾਂਟ ਲਾਉਣ ਤੋਂ ਬਾਅਦ ਵਿੱਚ ਗਰੋ ਕਰਾਂਗੇ। ਤੇ DAP ਦੋ, ਨਹੀਂ, ਜ਼ਿਆਦਾ ਨਹੀਂ ਕਰਨਾ, ਦੋ ਕੁ ਮੁੱਠਾਂ ਪਾਉਣੀਆਂ। ਖਿਲਾਰ ਦੇ। ਬਹੁਤ ਹੋ ਗਿਆ, ਬਹੁਤ ਹੋ ਗਿਆ। ਇਹਨੂੰ ਹੁਣ ਇਹ ਉਹ ਵੀ ਕੋਕੋ ਪੀਟ ਵੀ ਚੱਕੋ, ਉਹ ਕੋਕੋ ਪੀਟ ਦਾ ਝੋਲਾ, ਬੈਗ ਜਿਹਾ। ਉਹ ਨਹੀਂ, ਉਹ ਬੈਗ ਪਰੇ ਪਿਆ ਆ, ਜਿਹੜਾ ਫੁੱਲ ਜਿਹਾ ਜਿਹੜਾ ਤੇ ਬਣਿਆ। ਨਹੀਂ, ਨਹੀਂ, ਇੱਧਰ ਯਾਰ, ਆਹ ਪਿੱਛੇ ਪੀਪੇ ਦੇ ਪਿੱਛੇ। ਹਾਂ, ਇਹ ਕੋਕੋ ਪੀਟ ਚੱਕ ਲਿਆ, ਇੱਦਾਂ ਹੀ ਚੱਕ ਲਿਆ, ਇੱਥੇ ਇਹਨੂੰ ਭੋਰ ਲੈਂਦੇ ਆ। ਲੈ, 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 ਇੱਧਰ ਲੈ ਭਾਈ, ਇੱਥੇ ਦੇਖਦੇ ਹਾਂ ਕਿੰਨਾ ਕੁ ਚਾਹੀਦਾ ਕੋਕੋ ਪੀਟ। ਇੱਥੇ ਰੱਖ ਕੇ ਨਾ ਜਿਹੜਾ ਇਹਦਾ, ਜਿਹੜਾ ਬਰੀਕ, ਨਹੀਂ, ਬਰੀਕ ਜਿਹੜਾ ਉਹ ਕੱਢ ਲਾ ਇਹਨੂੰ, ਜਿਹੜਾ ਬਲੋਕ ਰਹਿਣ ਦੇ। 70 ਕੁ ਲਿਫਾਫੇ ਆਪਾਂ ਭਰਨੇ ਆ ਬੈਗ। ਚੱਲ ਬਸ, ਬਹੁਤ ਹੋ ਗਿਆ। ਉਹ ਵਿੱਚ ਪਾ ਦੇ। ਪਾਣੀ ਕਿੱਧਰ ਜਾਂਦਾ? ਹੈਂ? ਚਾਹ ਤਾਂ ਪੀਂਦੇ ਆ। ਆਹ ਪਾਣੀ।
ਪਾਣੀ ਪੀਣਾ?
ਨਹੀਂ, ਨਹੀਂ, ਆਹ ਪਾਣੀ ਉਹਦਾ।
ਬੰਦ ਕਰਨਾ?
ਨਹੀਂ, ਬੰਦ ਨਹੀਂ ਕਰਨਾ, ਇੱਥੇ ਤੱਕ ਆ ਜਾ ਜਰਾ। ਚਾਹ ਪੀਣੀ। ਇੱਥੋਂ ਗਲਾਸ ਭਰ ਲਾ, ਇੱਥੋਂ ਪਾਣੀ ਦਾ ਪੀ ਘੁੱਟ। ਉੱਥੇ ਗਲਾਸ ਪਿਆ। ਲਓ ਵੀ ਦੋਸਤੋ, ਵਿੱਚ ਆਪਣੀਆਂ ਵੀ ਗੱਲਾਂ ਬਾਤਾਂ ਮਾੜੀਆਂ ਮੋਟੀਆਂ ਕਰਨੀਆਂ ਪੈਂਦੀਆਂ ਹੈਗੀਆਂ। ਆਪਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਆਪਾਂ ਜਿਹੜਾ ਬਲੌਗ ਆ ਉਹਨੂੰ ਆਪਾਂ ਘਰ ਵਾਂਗੂ ਬਣਾਉਂਦੇ ਆ, ਬਣਾਉਣ ਦੀ ਕੋਸ਼ਿਸ਼ ਕਰੀਦੀ ਆ। ਬਹੁਤਾ ਇਹਦੇ ਵਿੱਚ ਜਾਅਲੀ ਚੀਜ਼ਾਂ ਪਾਉਣ ਤੋਂ ਮੈਂ ਗੁਰੇਜ਼ ਕਰਦਾ ਹੁੰਦਾ। ਜਿੰਨੀ ਕੁ ਚੀਜ਼ ਪਾਈਏ ਅਸਲੀ, ਜਿਹੜੀ ਅਸਲੀ ਲੱਗੇ ਮਿੱਤਰਾਂ ਦੋਸਤਾਂ ਨੂੰ ਵੀ ਅਸਲੀ ਚੀਜ਼ ਬਣਾ ਰਹੇ ਆ। ਲਿਓ ਜੀ।
ਫਿਰ ਮਿਕਸ ਕਰਨੀ ਸ਼ੁਰੂ ਕਰ। ਚਾਹ ਮੈਨੂੰ ਫੜਾ ਦਿਓ। ਲੈ ਮੈਂ ਲੈ। ਇਹਨੂੰ ਹੁਣ ਜਿਹੜਾ ਮਿਕਸਚਰ ਤਿਆਰ ਹੋ ਰਿਹਾ, ਇਹਨੂੰ ਬਿਲਕੁਲ 0 ਟੂ 0 ਜਿਹੜਾ ਮੈਂ ਇਹਨੂੰ ਮਿਕਸ ਕਰਨਾ ਆ। ਫੇਰ ਅਗਲੀ ਜਿਹੜੀ ਪ੍ਰੋਸੈਸਿੰਗ ਸ਼ੁਰੂ ਕਰਾਂਗੇ ਆਪਾਂ। ਜਦ ਤੱਕ ਤੁਹਾਨੂੰ ਮੈਂ ਗਾਰਡਨ ਦਾ ਟੂਰ ਦੇ ਦਾਂ। ਆਹ ਜਿਹੜੀ ਬਿਲਕੁਲ ਹਾਰਡ ਪ੍ਰੂਨਿੰਗ ਕਰ ਦਿੱਤੀ ਆਪਣੇ ਜਿਹੜੇ ਪਲਾਂਟ ਹੈਗੇ ਆ, ਆਪਣੇ ਜਿਹੜਾ ਰੁੱਖ ਹੈਗਾ ਲੱਗਾ ਆਪਣੇ ਗਾਰਡਨ ਦੇ ਵਿੱਚ। ਆਹ ਜਿਹੜਾ ਪਲਾਂਟ ਤੁਸੀਂ ਦੇਖ ਰਹੇ ਹੋ, ਇਹ ਇੱਕ ਮਿੰਟ, ਸੌਰੀ, ਇਹ ਪੈਟਰਾ ਦਾ ਪਲਾਂਟ ਆ, ਪੈਟਰਾ ਵਾਇਲਟ। ਵਾਇਲਟ ਦੋ ਪਲਾਂਟ ਹੈ ਇਹਦੇ ਨਾਲ ਦੇ ਆਪਣੇ ਕੋਲ, ਪੈਟਰਾ ਵਾਇਲਟ ਵਾਈਨ। ਇਹਦੀ ਮੈਂ ਫੋਟੋ ਨਾਲ ਐਡ ਕਰੂੰਗਾ। ਇਹਦੇ 'ਤੇ ਜਾਮਣੀ ਰੰਗ ਦੇ ਅਤੇ ਚਿੱਟੇ ਰੰਗ ਦੇ ਦੋ ਤਰ੍ਹਾਂ ਦੇ ਆਪਣੇ ਕੋਲ ਇਹ ਫਲਾਵਰ ਆਪਣੇ ਹੈਗੀਆਂ ਬੇਲਾਂ ਜਿਹੜੀਆਂ। ਇਹਨੂੰ ਤਾਂ ਵੱਡੇ ਕੈਨ ਦੇ ਵਿੱਚ ਲਾਇਆ, ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਰੀਪੋਟਿੰਗ ਕਰਨਾ, ਇਹਨੂੰ ਜ਼ਮੀਨ ਦੇ ਵਿੱਚ ਲਾਉਣਾ ਆ। ਅਤੇ ਫਿਲਹਾਲ ਇਹਦੀ ਗਰੋਥ ਥੋੜ੍ਹਾ ਜਿਹਾ ਹੋਰ ਗਰੋਥ ਕਰ ਗਿਆ, ਵੱਡਾ ਹੋ ਗਿਆ। ਇਹਨੂੰ ਫਿਰ ਇਸ ਜਗ੍ਹਾ 'ਤੇ ਲਾਵਾਂਗੇ ਜਿੱਥੇ ਕਿ ਇਹ ਦੀਵਾਰ 'ਤੇ ਚੜ੍ਹ ਜਾਏ ਜਾਂ ਹੋਰ ਕਿਸੇ ਸਪੇਸ ਦੇ ਉੱਤੇ ਜਿਹੜਾ ਪਰਮਾਨੈਂਟ ਹੀ ਜਿੱਥੇ ਇਹ ਰਹੇ। ਤਾਂ ਕਰਕੇ ਆਪਾਂ ਇਹਨੂੰ ਫਿਲਹਾਲ ਇਹਦੇ ਵਿੱਚ ਪੋਟ ਦੇ ਵਿੱਚ ਗਰੋ ਕਰ ਰਹੇ ਹਾਂ। ਆਹ ਰੋਜ਼ ਆ ਜਿਹੜੇ ਵੱਖ ਵੱਖ ਰੰਗਾਂ ਦੇ ਆ, ਇਹਨਾਂ 'ਤੇ ਬਲੂਮਿੰਗ ਸ਼ੁਰੂ ਹੋ ਗਈ ਆ, ਪਰ ਇਹਨਾਂ ਦੀ ਹਾਲੇ ਪ੍ਰੂਨਿੰਗ ਕਰਨੀ ਆ। ਪਹਿਲਾਂ ਕਰਤੀ ਸੀ ਪ੍ਰੂਨਿੰਗ ਇਹਨਾਂ ਦੇ ਨੂੰ, ਆਪਣੇ ਖਾਦ ਤਾਂ ਦੇ ਦਿੱਤੀ, ਥੋੜ੍ਹਾ ਜਿਹਾ ਤੇ ਨਰਾਈ ਕਰਨੇ, ਗੁਡਾਈ ਕਰਨੇ ਵਾਲੀ ਆ। ਆਹ ਜਿਹੜਾ ਪਲਾਂਟ ਤੁਸੀਂ ਦੇਖ ਰਹੇ ਆਪਣੀ ਸਕਰੀਨ ਦੇ ਉੱਤੇ, ਇਹ ਪੈਟਰਾ ਵਾਇਲਟ ਕਲਰ ਦਾ ਹੈਗਾ। ਇਹਨੂੰ ਜਾਮਣੀ ਰੰਗ ਦੇ ਫੁੱਲ ਆਉਣੇ ਆ, ਬੇਲ ਹੈ ਇੱਕ ਕਿਸਮ ਦੀ। ਇਹ ਵੀ ਸਾਊਥ ਇੰਡੀਆ ਦੇ ਵਿੱਚ ਜ਼ਿਆਦਾ ਇਹ ਜ਼ਿਆਦਾ ਦੇਖੀ ਜਾਂਦੀ ਹੈ, ਨਾਰਥ ਇੰਡੀਆ ਦੇ ਵਿੱਚ ਇਹ ਬਹੁਤ ਘੱਟ, ਰੇਅਰ ਪਲਾਂਟ ਆ ਇਹ। ਮੈਨੂੰ ਸ਼ੌਕ ਕਰਕੇ ਮੈਂ ਇਹ ਸਾਊਥ ਇੰਡੀਆ ਤੋਂ ਪਰਚੇਜ ਕੀਤਾ। ਆਹ ਟੋਪੀਆਰੀ ਆ, ਇਹਦੀ ਵੀ ਜਿਹੜੀ ਆ ਕਟਿੰਗ ਡਿਊ ਆ। ਬਾਕੀ ਆਹ ਵੀ ਵੱਖ ਵੱਖ ਤਰ੍ਹਾਂ ਦੇ ਜਿਹੜੇ ਫਲਾਵਰ ਆ, ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਹਾਂ। ਅਤੇ ਆਹ ਜਿਹੜਾ ਆਹ ਪਲਾਂਟ ਆ, ਇਹ ਵੀ ਬਹੁਤ ਖੂਬਸੂਰਤ ਲੱਗਦਾ, ਦੀਵਾਰ ਦੇ ਨਾਲ ਨਾਲ ਉੱਪਰ ਨੂੰ ਚੜ੍ਹ ਗਿਆ ਇਹ।
ਆਹ ਜਿਹੜਾ ਪਲਾਂਟ ਤੁਸੀਂ ਦੇਖ ਰਹੇ ਹੋ, ਇਹ ਗਾਰਲਿਕ ਵਾਈਨ ਆ। ਇੱਥੇ ਵੀ ਬਹੁਤ ਖੂਬਸੂਰਤ ਫੁੱਲ ਆਉਂਦੇ ਆ। ਇਹ ਵੀ ਵੱਡੀ ਜਿਹੜੀ ਆ, ਵੱਡਾ ਪਲਾਂਟ ਹੋ ਜਾਂਦਾ, ਵੱਡੀ ਵਾਈਨ ਹੋਣੀ ਆ ਇਹ। ਇਹਨੂੰ ਵੀ ਇੱਥੇ ਇਹਦੇ ਵਿੱਚ ਪੋਟ ਵੀ ਤਾਂ ਰੱਖਿਆ ਵੀ ਥੋੜ੍ਹਾ ਜਿਹਾ ਹੋਰ ਗਰੋ ਕਰ ਜਾਏ। ਫਿਰ ਇੱਧਰ ਆਹ ਸਾਹਮਣੇ ਜਿਹੜਾ ਤੁਸੀਂ ਸਪੇਸ ਦੇਖ ਰਹੇ ਹੋ, ਖੰਭੇ ਦੇ ਨਾਲ ਜਾਂ ਹੋਰ ਕਿੱਥੇ ਜਿੱਥੇ ਕੋਈ ਜਗ੍ਹਾ ਮਿਲੀ ਇਹਨੂੰ, ਉੱਥੇ ਫਿਰ ਇਹਨੂੰ ਆਪਾਂ ਪਰਮਾਨੈਂਟ ਹੀ ਗਰੋ ਕਰਾਂਗੇ, ਜਿਹੜਾ ਫਿਰ ਜ਼ਿੰਦਗੀ ਭਰ ਆਪਣਾ ਜਿਹੜਾ ਸਾਥ ਨਿਭਾਊਗਾ। ਮੇਰਾ ਇਰਾਦਾ ਕਿ ਜਿੱਥੇ ਉਹ ਸਕੂਟਰੀਆਂ ਖੜ੍ਹੀਆਂ, ਇੱਥੇ ਇਹਨੂੰ ਗਰੋ ਕਰੀਏ ਤਾਂ ਉੱਪਰ ਜਿਹੜਾ ਛੱਤ ਵੱਲ ਨੂੰ ਇਹ ਗਰੋ ਕਰ ਜਾਏ। ਜਿੱਦਾਂ ਆਹ ਜਿਹੜਾ ਰੰਗੂਨ ਕਰੀਪਰ ਆ, ਇਹ ਵੀ ਇਸੇ ਕਰਕੇ ਇੱਥੇ ਲਾਇਆ ਸੀ ਵੀ ਜਿਹੜਾ ਛੱਤ ਵੱਲ ਨੂੰ ਗਰੋ ਕਰ ਜਾਏ, ਤਾਂ ਉੱਪਰ ਜਿਹੜੇ ਜੰਗਲੇ ਲਾਵਾਂਗੇ ਤਾਂ ਉਹਨਾਂ ਜੰਗਲਿਆਂ ਦੇ ਉੱਤੇ ਇਹ ਜਿਹੜਾ ਆਪਣਾ ਉੱਥੇ ਆਪਣੇ ਸਪਰੈਡ ਕਰ ਜਾਊਗਾ। ਚਲਿਏ ਕਰੀਏ ਮਿਕਸ। ਚਲੋ ਜੀ, ਸ਼ਾਮ ਦਾ ਵਕਤ ਹੋ ਗਿਆ। ਇਸ ਟਾਈਮ ਜਿਹੜਾ ਸ਼ੂਟ ਕਰਨ ਦਾ ਮਕਸਦ ਇਹੀ ਹੁੰਦਾ। ਆਹ ਜਿਹੜਾ ਫਲਾਵਰ ਤੁਸੀਂ ਦੇਖ ਰਹੇ ਹੋ, ਇਹ ਘੰਟੀ ਫਲਾਵਰ ਆ, ਅੰਗਰੇਜ਼ੀ ਨਾਂ ਇਹਦਾ ਹੋਰ ਆ। ਦੇਖਣ ਦੇ ਵਿੱਚ ਬਹੁਤ ਖੂਬਸੂਰਤ। ਇਹ ਯੈਲੋ ਕਲਰ ਦਾ। ਆਹ ਜਿਹੜਾ ਆਹ ਪਲਾਂਟ ਆ, ਇਹ ਹੈਗਾ ਰੈੱਡ ਕਲਰ ਦੇ, ਇਹਨੂੰ ਫਲਾਵਰ ਆਉਂਦੇ ਆ। ਚਲੋ ਜੀ, ਪੋਟਿੰਗ ਮਿਕਸ ਤਿਆਰ ਕਰੀਏ, ਜਿਹੜਾ ਆਪਣਾ ਅੱਜ ਦਾ ਵਿਸ਼ਾ ਹੈ। ਆਪਾਂ ਵਿਸ਼ੇ ਤੋਂ ਭਟਕ ਜਾਂਦੇ, ਵਿਸ਼ੇ ਦੇ ਕਰਕੇ ਨਹੀਂ ਆਪਾਂ ਬਣਾਉਂਦੇ, ਆਪਾਂ ਸਿੱਧੇ ਕੰਮ ਰੱਖੀਏ। ਚਲੋ ਕਰੋ ਮਿਕਸ ਫਿਰ ਹੁਣ ਇਹਨੂੰ। ਇਹ ਉਹ 'ਚ ਪਾ ਤਾ ਨਾ ਐਂਟੀ ਫੰਗਸ। ਚਾਹ ਦੀ ਆਵਾਜ਼ ਵੀ ਕਾਫੀ ਆਉਂਦੀ ਹੋਣੀ ਹੈ। ਚਾਹ ਪੀਣ ਦਾ ਮੇਰਾ ਜਿਹੜਾ ਸਟਾਈਲ ਆ, ਸੁਰਕਾਂ ਮਾਰ ਕੇ ਆ, ਮਾਫ ਕਰਿਓ। ਇਹਦੇ ਵਿੱਚ ਪਹਿਲਾਂ ਵੀ ਆਪਾਂ ਜਿਹੜਾ ਕਊ ਡੁੰਗ, ਜਿਹੜਾ ਦੇਸੀ ਰੂੜੀ ਆ, ਉਹ ਪਹਿਲਾਂ ਮਿਕਸ ਕੀਤੀ ਹੋਈ ਆ ਤੇ ਹੁਣ ਦੁਬਾਰਾ ਇਹਦੇ 'ਚ ਹੋਰ ਨਿਊਟ੍ਰੀਸ਼ਨ ਜਿਹੜੀਆਂ ਆਪਾਂ ਐਡ ਕਰ ਦਿੱਤੀਆਂ ਹੈਗੀਆਂ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਇੱਕ ਵਾਰ, ਜਿਹੜਾ ਹਰੇਕ ਚੀਜ਼ ਜਿਹੜਾ ਹਰੇਕ ਆਹ ਘਾਹ ਜਿਹੜੀ ਜੜ੍ਹ ਚੱਕਦੇ ਵਿੱਚੋਂ, ਮੁੜ ਕੇ ਇਹ ਖਰਾਬ ਕਰੂਗੀ। ਜਿਹੜੀ ਪਹਿਲਾਂ ਆਪਾਂ ਇੱਥੇ ਮਿੱਟੀ ਪਾਈ ਹੈ ਨਾ, ਰੂੜੀ ਪਾਈ ਆ, ਉਹਨੂੰ ਹਫ਼ਤਾ ਭਰ ਉਹਨੂੰ ਧੁੱਪ ਲਵਾ ਲਈ ਸੀ ਤਾਂ ਕਿ ਜਿਹੜਾ ਹਰੇਕ ਕੋਈ ਫੰਗਸ ਆ ਜਾਂ ਕੁਛ ਆ, ਉਹ ਖਤਮ ਹੋ ਜਾਵੇ। ਹਫ਼ਤਾ ਆਹ ਪੈਰ ਇੱਧਰ ਦੇਖ, ਆਪਣੇ ਬੂਟਾਂ ਨਾਲ।
ਹੱਥ ਨਾਲ ਕਰ ਮਿਕਸ ਉਹਨੂੰ। ਦਸਤਾਨੇ ਪਾ ਲੈ, ਨਹੀਂ ਤਾਂ ਵਾਈ ਕਰ। ਉੱਥੇ ਦਸਤਾਨੇ ਪਏ ਆ। ਹਾਂ, ਪਾ ਲਾ ਦੋਨੇ।